ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਕੋਟਕਪੂਰਾ ਵਿਖੇ ਸ਼੍ਰੀ ਹਨੂੰਮਾਨ ਮੰਦਿਰ ਜੀ ਦੇ ਨਜ਼ਦੀਕ ਪੁਰਾਣੀ ਦਾਣਾ ਮੰਡੀ ਵਿਖੇ ਸ਼੍ਰੀ ਬਾਲਾ ਜੀ ਰਸੋਈ ਰੋਟੀ ਬੈਂਕ ਦਾ ਉਦਘਾਟਨ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੁਆਰਾ ਕੀਤਾ ਗਿਆ। ਇੱਥੇ ਭੁੱਖੇ ਨੂੰ ਭੋਜਨ ਤੇ ਪਿਆਸੇ ਨੂੰ ਪਾਣੀ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਸ਼੍ਰੀ ਬਾਲਾ ਜੀ ਲੰਗਰ ਸੇਵਾ ਸੰਮਤੀ ਦੇ ਸਮੂਹ ਅਹੁਦੇਦਾਰਾਂ ਨੇ ਰਲ ਮਿਲ ਕੇ ਇਹ ਸੇਵਾ ਸ਼ੁਰੂ ਕੀਤੀ। ਆਓ ਵੇਖਦੇ ਹਾਂ ਕੋਟਕਪੂਰੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਅਕਾਲ ਪੁਰਖ ਬਹੁਤ ਮਿਹਰਬਾਨ ਹੈ ਮੇਰੇ ਨਗਰ ਕੋਟਕਪੂਰੇ ਤੇ। ਸ਼੍ਰੀ ਬਾਲਾ ਜੀ ਮੰਦਿਰ ਵੱਲੋਂ ਇੱਕ ਬਾਲਾ ਜੀ ਰਸੋਈ ਸ਼ੁਰੂ ਕੀਤੀ ਜਾ ਰਹੀ ਹੈ। ਕਹਿੰਦੇ ਨਰ ਸੇਵਾ ਨਾਰਾਇਣ ਸੇਵਾ, ਇਹ ਤੋਂ ਵੱਡੀ ਹੋਰ ਕੀ ਸੇਵਾ ਸਕਦੀ? ਬਾਲਾ ਜੀ ਦੀ ਪੂਰੀ ਕਿਰਪਾ, ਇੱਥੇ ਗਰੀਬ ਲੋਕਾਂ ਨੂੰ ਬਹੁਤ ਸਸਤੇ ਦੇ ਵਿੱਚ ਇੱਥੇ ਲੰਗਰ ਮਿਲਿਆ ਕਰੇਗਾ। ਔਰ ਉਹਦੇ ਵਾਸਤੇ ਮੈਂ ਆਪਦੇ ਵੱਲੋਂ ਤੁੱਛ ਜਿਹਾ ਇੱਕ ਅ, ਮਤਲਬ, ਇੱਕ ਤਿਲ ਫੁੱਲ ਵੀ ਪਾਉਂਗਾ, ਇਕਵੰਜਾ ਹਜ਼ਾਰ ਰੁਪਏ ਇਹਦੇ ਵਿੱਚ ਮੈਂ ਵੀ ਪਾਉਂਗਾ। ਔਰ ਇੱਥੇ ਕੀ ਜੈ।
ਪ੍ਰਧਾਨ ਜੀ, ਅੱਜ ਜਿਹੜਾ ਇਹ ਰਸੋਈ ਸ਼ੁਰੂ ਕੀਤੀ ਗਈ ਹੈ, ਕੀ ਇਹ ਸਾਰਾ ਪ੍ਰੋਜੈਕਟ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਚੱਲੇਗਾ?
ਜੈ ਸ਼੍ਰੀ ਰਾਮ ਜੀ। ਸ਼੍ਰੀ ਬਾਲਾ ਜੀ ਰਸੋਈ ਰੋਟੀ ਬੈਂਕ ਦੇ ਨਾਮ ਤੋਂ ਆਪਾਂ ਸ਼ੁਰੂ ਕੀਤਾ ਗਿਆ ਜੀ। ਇਹ ਵੀਹ ਰੁਪਏ ਦੀ, ਮਾਤਰ ਵੀਹ ਰੁਪਏ ਆਪਾਂ ਇਹਦਾ ਰੇਟ ਰੱਖਿਆ ਜੀ, ਜਿਹਦੇ 'ਚ ਦਾਲ, ਅ, ਸੁੱਕੀ ਸਬਜ਼ੀ, ਸਲਾਦ ਤੇ ਰੋਟੀ, ਜਿੰਨੀ ਅਗਲੇ ਦੀ ਇੱਛਾ ਉਹ ਖਾਵੇ। ਇਹ ਬਾਲਾ ਜੀ ਦੀ ਕਿਰਪਾ ਨਾਲ ਅੱਜ ਆਪਾਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਆਪਦੇ ਸ਼ੁਭ ਹੱਥਾਂ ਨਾਲ ਅ, ਸ਼ੁਰੂ ਕੀਤੀ ਹੈ ਜੀ। ਤੇ ਆਪ ਅਸੀਂ ਬਾਲਾ ਜੀ ਕੋਲ ਅਰਦਾਸ ਕਰਦੇ ਹਾਂ ਵੀ ਇਹ ਲੰਬੇ ਲੰਬੀ ਚੱਲੇ ਤੇ ਲੋਕਾਂ ਦੀ ਐਂ ਸੇਵਾ ਇਹ ਰਸੋਈ ਕਰਦੀ ਰਹੇ।
ਇਹਦੇ ਕੀ ਟਾਈਮਿੰਗ ਰਹੂਗੀ ਤੇ?
ਟਾਈਮਿੰਗ ਇਹਦੀ ਹੈ ਜੀ ਸੋਮਵਾਰ ਤੋਂ ਸ਼ਨੀਵਾਰ ਅ, ਦੁਪਹਿਰੇ ਬਾਰਾਂ ਤੋਂ ਦੋ ਵਜੇ ਤੱਕ।
ਹਫਤੇ 'ਚ ਇੱਕ ਦਿਨ ਛੁੱਟੀ ਰਹੇਗੀ?
ਹਾਂ, ਸੰਡੇ ਨੂੰ ਛੁੱਟੀ ਰਹੇਗੀ ਕਿਉਂਕਿ ਸੰਡੇ ਨੂੰ ਮਾਰਕੀਟ ਵੀ ਬੰਦ ਹੁੰਦੀ ਹੈ, ਇਸ ਕਰਕੇ ਆਪਾਂ ਨਾ ਕਲੋਜ਼ ਰੱਖਿਆ, ਸੰਡੇ ਨੂੰ ਬੰਦ ਰਹੇਗੀ ਜੀ।
ਮਕਸਦ ਕੀ ਹੈ ਇਹਦਾ?
ਮਕਸਦ ਇਹ ਹੈ ਜੀ, ਦੇਖੋ ਜਿਵੇਂ ਕੋਈ ਦਿਹਾੜੀਦਾਰ ਬੰਦਾ ਹੈ ਜਾਂ ਕੋਈ ਰਿਕਸ਼ੇ ਵਾਲਾ ਹੈ, ਉਹ ਦੋ ਬੜੀ ਮਿਹਨਤ ਕਰਕੇ ਸਾਰਾ ਦਿਨ ਤੇ ਦੋ ਢਾਈ ਸੌ ਤਿੰਨ ਸੌ ਨੂੰ ਲੇਬਰ ਬਣਦੀ ਹੈ। ਜੋ ਪੰਜਾਹ ਸੱਠ ਰੁਪਏ ਰੋਟੀ ਤੇ ਲਗਾ ਦੇਗਾ ਜਾਂ ਸੌ ਰੁਪਏ ਲਗਾ ਦੇਗਾ ਤੇ ਘਰੇ ਕੀ ਲੈ ਕੇ ਜਾਏਗਾ ਜੀ? ਇਸ ਕਰਕੇ ਆਪਾਂ ਸਿਰਫ ਤੇ ਸਿਰਫ ਵੀਹ ਰੁਪਏ ਮਾਤਰ ਅ, ਰੋਟੀ ਥਾਲੀ ਦੀ ਰੱਖੀ ਹੈ ਕੋਸਟ, ਤਾਂ ਕਿ ਉਹ ਜਿੰਨੀ ਮਰਜ਼ੀ ਰੋਟੀ ਖਾਵੇ। ਇਹ ਨਹੀਂ ਉਹ ਕੋਈ ਲਿਮਟਡ ਨਹੀਂ, ਜਿੰਨੀ ਮਰਜ਼ੀ ਉਹਦੀ ਇੱਛਾ ਹੈ ਉਨੀ ਉਹ ਰੋਟੀ ਖਾਵੇ।
ਟੀਚਾ ਕੀ ਰੱਖਿਆ ਵੀ ਰੋਜ਼ ਕਿੰਨੇ ਬੰਦਿਆਂ ਦਾ ਜਿਹੜਾ ਇਹ ਖਾਣਾ?
ਸਟਾਰਟਿੰਗ ਸਾਡੀ ਡੇਢ ਸੌ ਬੰਦੇ ਤੋਂ ਹੈ, ਸੌ ਤੋਂ ਡੇਢ ਸੌ ਬੰਦਾ। ਜਿਵੇਂ ਜਿਵੇਂ ਵਧੀ ਜਾਏਗੀ ਉਵੇਂ ਆਪਾਂ ਹਲਵਾਈ ਵੀ ਵਧਾ ਦਿਆਂਗੇ, ਉਵੇਂ ਲੇਬਰ ਸਾਰੀ ਵਧਾ ਦਿਆਂਗੇ। ਤੇ ਬਾਲਾ ਜੀ ਕਿਰਪਾ ਨਾਲ ਅਸੀਂ ਤਾਂ ਕਹਿੰਦੇ ਹਾਂ ਹਜ਼ਾਰ ਦੋ ਹਜ਼ਾਰ ਬੰਦਾ ਖਾਵੇ ਆ, ਉਹਨਾਂ ਹੀ ਸਾਨੂੰ ਪੁੰਨ, ਉਹਨਾਂ ਹੀ ਸ਼ਹਿਰ ਵਾਸੀਆਂ ਨੂੰ ਪੁੰਨ ਜਿਹੜੇ ਸਾਡੇ ਨਾਲ ਲੱਗੇ ਹੋਏ ਆ, ਕਿਉਂਕਿ ਇਹਦੀ ਕੋਸਟਿੰਗ ਤਾਂ ਸਾਨੂੰ ਪੈਂਤੀ ਤੋਂ ਚਾਲੀ ਰੁਪਏ ਹੈ ਜੀ ਪਰ ਪਲੇਟ ਜੀ।
ਪਰ ਪਲੇਟ।
ਪੈਂਤੀ ਤੋਂ ਚਾਲੀ ਰੁਪਏ ਕੋਸਟਿੰਗ ਹੈ। ਅਸੀਂ ਸਿਰਫ ਵੀਹ ਰੁਪਏ ਇਹਦਾ ਰੇਟ ਰੱਖਿਆ ਕਿਉਂਕਿ ਸ਼ਹਿਰ ਵਾਸੀਆਂ ਦਾ, ਅੰਕਲ ਜੀ ਦਾ, ਸਵਾਮੀ ਜੀ ਦਾ, ਸਾਰੇ ਸ਼ਹਿਰ ਵਾਸੀਆਂ ਦਾ ਸਾਨੂੰ ਸਾਥ ਹੈ। ਉਹ ਕਹਿੰਦੇ ਤੁਸੀਂ ਇੱਕ ਵਾਰੀ ਸ਼ੁਰੂ ਕਰੋ, ਉਸ ਤੋਂ ਬਾਅਦ ਤੁਹਾਡੇ ਨਾਲ ਹੀ ਖੜੇ ਹਾਂ।
ਇਸ ਤੋਂ ਇਲਾਵਾ ਤੁਸੀਂ ਜਿਹੜਾ ਤੁਹਾਡੀ ਸੰਸਥਾ ਮੰਗਲਵਾਰ ਜਿਹੜਾ ਲੰਗਰ ਲਾਉਂਦੀ ਹੈ ਇੱਥੇ, ਉਹ ਵੀ ਉਦਾਂ ਹੀ ਚੱਲੇਗਾ ਕਿ ਉਹ?
ਨਹੀਂ ਨਹੀਂ, ਬਿਲਕੁਲ ਚੱਲੇਗਾ ਜੀ। ਮੰਗਲਵਾਰ ਦਾ ਲੰਗਰ ਤਾਂ ਉਵੇਂ ਚੱਲਣਾ ਹੀ ਚੱਲਣਾ। ਜੇ ਹੋਰ ਆਪਾਂ ਹੋਰ ਵੀ ਸੇਵਾ ਕਰਦੇ ਹਾਂ, ਉਹ ਵੀ ਉਸੇ ਤਰ੍ਹਾਂ ਹੀ ਚੱਲੇਗੀ। ਅਸੀਂ ਤਾਂ ਪ੍ਰਮਾਤਮਾ ਨੂੰ ਕਹਿੰਦੇ ਹਾਂ ਵੀ ਸਾਨੂੰ ਬਲ ਦੇਵੇ, ਅਸੀਂ ਹੋਰ ਸੇਵਾ ਕਰੀਏ।
ਜਿੰਨੀ ਹੋ ਸਕਦੀ ਉਨੀ ਸੇਵਾ ਕਰੀਏ।
ਬੋਲ ਬਾਲਾ ਜੀ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।